ਕਰਕੇ ਹਿੰਮਤ ਚੱਕ ਲਈ ਕਟਾਰੀ ਐ, ਮਾਰਨੇ ਦੀ ਮੈਂ ਕਦੇ ਦਲੀਲ ਧਾਰੀ ਐ। ਹੱਥ ਮੈਂ ਉਠਾ ਕੇ ਰਾਣੀ ਤਲਵਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ। ਹੋ ਪਹਿਲਾਂ ਸਿਰ ਬਲੀ ਸਿੰਘ ਦਾ ਉਡਾ ਦਿਆਂ, ਪਿੱਛੋਂ ਫੜ ਮਾਧੋ ਸਿੰਘ ਨੂੰ ਗਵਾ ਦਿਆਂ। ਫੇਰ ਕੀਤਾ ਰਤਨਾ ਤੁਰਤ ਧਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ। ਕਰਦਾ ਨਰੈਣੇ ਨੂੰ ਖਤਮ ਫੇਰ ਜੀ, ਲਾਇਆ ਧੜਾਂ ਸਿਰਾਂ ਦਾ ਤੁਰਤ ਢੇਰ ਜੀ। ਰੱਖੇ ਮੇਰੀ ਲਾਜ ਨੂੰ ਕਰਤਾਰ ਜੀ, ਰੱਖੋ ਮੇਰੀ ਲੱਜਿਆਂ ਨੂੰ ਕਰਤਾਰ ਜੀ। ਮੁਖੋਂ ਵਿੱਚ ਨਾਮ ਰੱਬ ਦਾ ਚਿਤਾਰ ਜੀ, ਮੁਖੋਂ ਵਿੱਚ ਨਾਮ ਰੱਬ ਦਾ ਚਿਤਾਰ ਜੀ। ਕੋਠੀ ਇੱਕ ਵਿੱਚ ਹੈ ਧੜਾਂ ਨੂੰ ਘੇਰਦੀ, ਉਸੇ ਕੋਠੀ ਵਿੱਚ ਹੈ ਸਿਰਾਂ ਨੂੰ ਘੇਰਦੀ। ਦਿੱਤੀ ਜਗ੍ਹਾ ਸਾਰੀ ਰਾਣੀ ਨੇ ਸਵਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ। ਕੋਠੀ ਤਾਈਂ ਜੰਦਰਾ ਡਬਲ ਮਾਰ ਕੇ, ਬੈਠ ਗਈ ਵਿਚਾਰੀ ਹੈ ਅਖੀਰ ਹਾਰ ਕੇ। ਮੇਟ ਕੌਣ ਦੇਵੇ ਜਿਹੜੀ ਹੋਣਹਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ। ਪੈਸਾ ਧੇਲਾ ਸਾਰਾ ਕਬਜ਼ੇ ਮੇ ਕਰਿਆ, ਖੁਰੇ ਨੂੰ ਮਿਟਾ ਕੇ ਹੌਸਲਾ ਹੈ ਧਰਿਆ। ਆਖਦਾ ਕਿਸ਼ੋਰ ਚੰਦ ਹੈ ਉਚਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ, ਮੁਖ ਵਿੱਚੋਂ ਨਾਮ ਰੱਬ ਦਾ ਚਿਤਾਰ ਜੀ।